ਸ਼ਰਮਾ ਢਾਬਾ ਹੈ ਚੰਨੂ ਦੇ ਲਾਗੇ ਮੇਨ ਹਾਈਵੇ ਦੇ ਉੱਤੇ ਉੱਥੇ ਤੜਕੇ तकरीबन 4:00 ਵਜੇ ਦੇ ਕਰੀਬ ਲਗਭਗ 15 ਬੰਦਿਆਂ ਨੇ ਇਹਦੇ ਤੇ ਹਮਲਾ ਕੀਤਾ ਔਰ ਹਮਲੇ ਦਾ ਕਾਰਨ ਜਿਹੜਾ ਵਾ ਇਹ ਕਾਫੀ ਦਿਲਵਾਰ ਸਿੰਘ ਸੋਸ਼ਲ ਮੀਡੀਆ ਤੇ ਫੁਲੀ ਐਕਟਿਵ ਬਾਤਨੀ ਆ ਜੇ ਤੁਸੀਂ ਅਗਰ ਆਈਡੀ ਸਰਚ ਕਰੋਗੇ ਤਾਂ ਇਹ ਖਾਸ ਤੌਰ ਤੇ ਜਿਹੜਾ ਰੈਫਾਇਨਰੀ ਵਿੱਚ ਬਠਿੰਡਾ ਆਇਲ ਰੈਫਾਇਨਰੀ ਵਿੱਚ ਗੁੰਡਾ ਟੈਕਸ ਦਾ ਸਿਸਟਮ ਇਸ ਤਰ੍ਹਾਂ ਦੀ ਚੋਰੀ ਹੁੰਦੀ ਆ ਤੇ ਉਹਨੂੰ ਹਾਈਲਾਈਟ ਕਰਦਾ ਸੀ ਔਰ ਵਿਸ਼ੇਸ਼ ਤੌਰ ਤੇ ਬੀਬੀ ਬਲਜਿੰਦਰ ਕੌਰ ਆਮ ਆਦਮੀ ਪਾਰਟੀ ਦੀ ਐਮਐਲਏ ਔਰ ਉਹਨਾਂ ਦੇ ਜਿਹੜੇ ਸਪੋਰਟਰਸ ਔਰ ਉਹਨਾਂ ਦਾ ਜਿਹੜਾ ਪਰਿਵਾਰ ਆ ਉਹਨਾਂ ਦੀਆਂ ਜਿਹੜੀਆਂ ਜੋ ਜ਼ਿਆਦਤੀਆਂ ਤੇ ਟੱਕੇ ਸੀ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕਰਦਾ ਸੀ ਤਾਂ ਮੈਂ ਸਮਝਦਾ ਵਾਂ ਕਿ ਉਹਨਾਂ ਨੇ ਮੌਕਾ ਦੇਖ ਕੇ ਤਲਵੰਡੀ ਸਾਬੋ ਤੋਂ ਬਾਹਰ ਪਟਿਆਲੇ ਜਿਹੜਾ ਸ਼ਰਮਾ ਢਾਬਾ ਇਹਦੇ ਤੇ ਅਟੈਕ ਹੋਇਆ ਵਾ ਔਰ ਇਹਨੇ ਪੁਲਿਸ ਸਟੇਟਮੈਂਟ ਜਿਹੜੀ ਆਪਣੀ ਦਿੱਤੀ ਆ ਬਿਆਨ ਦਿੱਤੇ ਨੇ ਦਿਲਵਾਰ ਸਿੰਘ ਨੇ ਉਹਦੇ ਚ ਲਗਭਗ 8-9 ਵਿਅਕਤੀਆਂ ਦਾ ਨਾਮ ਲਿਖਾਇਆ ਜਿਹਦੇ ਚ ਉਹਨੇ ਐ ਐਮਐਲਏ ਬਲਜਿੰਦਰ ਕੌਰ ਦਾ ਬਾਈ ਨੇਮ ਜ਼ਿਕਰ ਕੀਤਾ ਵਾ ਉਸਦੇ ਪਿਤਾ ਦਰਸ਼ਨ ਸਿੰਘ ਦਾ ਜ਼ਿਕਰ ਕੀਤਾ ਵਾ ਉਹਦੇ ਭਾਈ ਦਾ ਜ਼ਿਕਰ ਕੀਤਾ ਵਾ ਔਰ ਸ਼ਾਇਦ ਇੱਕ ਕੌਰ ਸਿੰਘ ਜਿਹੜਾ ਰਾਮਾ ਮੰਡੀ ਹਾਂ ਕੌਰ ਸਿੰਘ ਜਿਹੜਾ ਰਾਮੇ ਦਾ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਰਿਹਾ ਸਾਬਕਾ ਉਹਨਾਂ ਸਾਰਿਆਂ ਦਾ ਬਾਈ ਨੇਮ ਜ਼ਿਕਰ ਕੀਤਾ ਲੇਕਿਨ ਹੁਣ ਮੈਨੂੰ ਕਰੋਸੇ ਯੋਗ ਸੂਤਰਾਂ ਤੋਂ ਪਤਾ ਲੱਗਿਆ ਕੱਲ ਮੈਂ ਵੈਸੇ ਡੀਐਸਪੀ ਪਸਿਆਣਾ ਥਾਣੇ ਨਾਲ ਗੱਲ ਕੀਤੀ ਸੀ ਸਬ ਡਿਵੀਜ਼ਨ ਨਾਲ ਉਹਨਾਂ ਨੇ ਕਿਹਾ ਹਾਂਜੀ ਅਸੀਂ ਐਫਆਈਆਰ ਦਰਜ ਕੀਤੀ ਕਿਉਂਕਿ ਪੁਲਿਸ ਇਜ਼ ਵੈਰੀ ਟਾਈਟ ਟ੍ਰਿਪ ਔਰ ਉਹਨਾਂ ਨੇ ਕਿਹਾ ਜੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਪਰ ਅੱਜ ਤੀਸਰਾ ਦਿਨ ਹੋ ਗਿਆ ਮੇਰੇ ਸੋਰਸਸ ਕਹਿੰਦੇ ਕਿ ਐਫਆਈਆਰ ਨੰਬਰ 128 ਦਰਜ ਹੋਈ ਹੈ ਪਸਿਆਣਾ ਪੁਲਿਸ ਸਟੇਸ਼ਨ ਚ ਲੇਕਿਨ ਹੈ ਅਨ ਆਈਡੈਂਟੀਫਾਈਡ ਵਿਅਕਤੀਆਂ ਦੇ ਖਿਲਾਫ ਜੋ ਪੰਜਾਬ ਚ ਟ੍ਰੈਂਡ ਚੱਲਦਾ ਮਤਲਬ ਕਿ ਜਿਹੜੇ ਵਰਦੀ ਧਾਰੀ ਵੀ ਆਣ ਕੇ ਬੰਦੇ ਮਾਰਦੇ ਨੇ ਢੂਠੇ ਪੁਲਿਸ ਇਨਕਾਊਂਟਰ ਕਰਦੇ ਨੇ ਤੁਹਾਡੇ ਸ਼ਹਿਰ ਵਿੱਚ ਪਟਿਆਲੇ ਵਿੱਚ ਕਰਨਲ ਬਾਠ ਤੇ ਉਹਦੇ ਪੁੱਤਰ ਦੀ ਜਿਹੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਪੁਲਿਸ ਵਾਲਿਆਂ ਨੇ ਇਹ ਘੱਟੋ ਘੱਟ 15-20 ਦਿਨ ਅਲਪਛਾਤਿਆਂ ਚ ਚਿੱਲਿਆ ਔਰ ਜੇ ਕਰਨਲ ਬਾਠ ਤੇ ਉਹਦਾ ਪਰਿਵਾਰ ਹਾਈ ਕੋਰਟ ਆ ਜਾਂਦਾ ਤੇ ਉੱਥੋਂ ਉਹਨਾਂ ਨੂੰ ਸੀਬੀਆਈ ਦੀ ਜਾਂਚ ਨਾ ਲੱਗਦੀ ਤਾਂ ਪੰਜਾਬ ਪੁਲਿਸ ਨੇ ਕੋਈ ਕਸਰ ਨਹੀਂ ਛੱਡੀ ਸੀ ਕਿ ਇਸ ਮਸਲੇ ਨੂੰ ਦਬਾਇਆ ਜਾਵੇ ਐਨ ਉਸੇ ਤਰਜ਼ ਦੇ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏਸ ਯਮ ਆਦਮੀ ਪਾਰਟੀ ਦਾ ਕੋਈ ਇੰਪੋਰਟੈਂਟ ਆਦਮੀ ਕਿਸੇ ਇਸ ਤਰ੍ਹਾਂ ਦਾ ਦੋਸ਼ੀ ਪਾਇਆ ਜਾਂਦਾ ਸਾਰੀ ਸਰਕਾਰ ਭਗਵੰਤ ਮਾਨ ਦੀ ਜਿਹੜੀ ਆ ਔਰ ਸਮੇਤ ਪੁਲਿਸ ਉਹਨੂੰ ਫੇ ਬਚਾਉਣ ਤੇ ਆ ਜਾਂਦੀ ਆ ਇਹ ਇਹ ਜਿਹੜਾ ਵਾਕਿਆਤ ਹੋਇਆ ਇਹ ਡਾਇਰੈਕਟਲੀ ਮਨੀਸ਼ ਸੋਡਿਆ ਦਾ ਪੜਕਾਉ ਬਿਆਨ ਜਿਹੜਾ ਦਿੱਤਾ ਗਿਆ ਅੱਜ ਤੋਂ 3 ਦਿਨ ਪਹਿਲਾਂ ਜਿਹੜਾ ਉਹਨਾਂ ਨੇ ਛੜੀਆਂ ਭੈਣਾਂ ਦਾ ਕੱਟ ਕੀਤਾ ਪੰਜਾਬ ਦੀਆਂ ਔਰਤਾਂ ਦਾ ਉਸ ਇਕੱਠ ਵਿੱਚ ਉਹਨੇ ਕਿਹਾ ਕਿ ਆਪਾਂ 2027 ਦੀ ਇਲੈਕਸ਼ਨ ਹਰ ਹੀਲੇ ਜਿੱਤਣੀ ਆ ਔਰ ਫਿਰ ਉਸ ਨੂੰ ਕੋਟ ਕੀਤਾ ਜਿਹੜਾ ਚਨਕਿਆ ਨੀਤੀ ਜਿਹੜੇ ਸਾਡੇ ਅਰਥ ਸ਼ਾਸਤਰਾਂ ਵਿੱਚ ਪੁਰਾਣੀ ਇੱਕ ਤਰੀਕੇਕਾਰ ਸੀ ਕਿ ਸੱਤਾ ਵਿੱਚ ਕਿਵੇਂ ਬਣੇ ਰਹਿਣਾ ਤੇ ਸੱਤਾ ਹਾਸਲ ਕਿਵੇਂ ਕਰਨੀ ਆ ਸਾਮ ਧਾਮ ਡੰਡ ਭੇਦ ਕੋਈ ਕਸਰ ਨਹੀਂ ਛੱਡਣੀ ਲੜਾਈ ਝਗੜਾ ਕੁਐਸਚਨ ਆਨਸਰ ਆਪਾਂ 2027 ਚ ਇਸ ਤਰ੍ਹਾਂ ਨਾਲ ਇਲੈਕਸ਼ਨ ਲਾਉਂਦੀਆਂ ਔਰ ਫਿਰ ਔਰਤਾਂ ਤੋਂ ਤਾੜੀਆਂ ਮਰਵਾਈਆਂ ਸਾਡਾ ਮੁੱਖ ਮੰਤਰੀ ਉੱਥੇ ਮੁੱਖ ਦਰਸ਼ਕ ਬਲਕਿ ਥੋੜਾ ਜਿਹਾ ਮੁਸਕਰਾ ਰਿਹਾ ਸੀ ਅੰਦਰ ਔਰ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਉਥੇ ਇੱਕ ਮੂਰਦਰ ਮੂਕ ਦਰਸ਼ਕ ਅਮਨ ਰੂਲਾ ਬਣ ਕੇ ਬੈਠੇ ਰਹੇ ਨੇ ਇਹ ਜਿਹੜਾ ਪੰਜਾਬ ਚ ਇੱਕ ਨਵਾਂ ਚੈਪਟਰ ਖੋਲਿਆ ਉਹਨਾਂ ਨੇ ਇੱਕ ਬਦਮਾਸ਼ੀ ਦਾ ਦਹਿਸ਼ਤ ਦਾ ਗੁੰਡਾਗਰਦੀ ਬੁਰਸ਼ਾਗਰਦੀ ਦਾ ਇਹ ਉਹਨਾਂ ਦੀ ਵਾਂਸਿਕਤਾ ਦਾ ਮੁਜਾਰਾ ਹੋਇਆ ਵਾ ਔਰ ਇਮੀਡੀਏਟਲੀ ਇਹਨਾਂ ਦੇ ਜਿਹੜੇ ਅਖੋਤੀ ਐਮਐਲਏ ਤੇ ਵਰਕਰਸ ਨੇ ਉਹਨਾਂ ਨੇ ਪੈਂਦੇ ਸੱਟੇ ਦਿਲਵਾਰ ਸਿੰਘ ਦੇ ਉੱਤੇ ਐਡਾ ਵੱਡਾ ਜਾਨ ਜਾਨ ਲੈਵਾ ਹਮਲਾ ਕੀਤਾ ਉਹਦੇ ਮਲਟੀਪਲ ਫ੍ਰੈਕਚਰਸ ਦੇ ਲੱਤਾਂ ਟੁੱਟੀਆਂ ਪਈਆਂ ਨੇ ਉਹਦਾ ਜਿਹੜਾ ਜਵਾੜਾ ਟੁੱਟਿਆ ਪਿਆ ਵਾ ਉਹਦੇ ਸਰੀਰ ਤੇ ਹੋਰ ਕਿੰਨੀਆਂ ਅਸੀਂ ਡਾਕਟਰਾਂ ਨਾਲ ਜਦੋਂ ਕੀਤਾ ਅੱਜ ਤੀਸਰਾ ਦਿਨ ਹੈ ਹਲੇ ਤੱਕ ਉਹਦਾ ਕੋਈ ਪੁਖਤਾ ਇਲਾਜ ਨਹੀਂ ਸ਼ੁਰੂ ਹੋਇਆ ਜਦੋਂ ਮੈਂ ਰੈਜ਼ੀਡੈਂਟ ਡਾਕਟਰ ਨਾਲ ਗੱਲ ਕੀਤੀ ਮੈਂ ਬਾਅਦ ਵਿੱਚ ਐਮਐਸ ਜਿਹੜੇ ਨੇ ਹਸਪੀਟਲ ਦੇ ਉਹਨਾਂ ਨੂੰ ਵੀ ਮਿਲਦਾ ਲੇਕਿਨ ਜਦੋਂ ਉੱਥੇ ਪੁੱਛਿਆ ਉਹ ਕਹਿੰਦੇ ਜੀ ਹਲੇ ਅਸੀਂ ਉਹਨਾਂ ਦਾ ਸਕੈਨ ਤੇ ਐਕਸ-ਰੇ ਦੀ ਰਿਪੋਰਟਸ ਅਵੇਟ ਕਰ ਰਹੇ ਹਾਂ ਸੀ ਪੰਜਾਬ ਜਿਹੜਾ ਕਹਿੰਦੇ ਅਸੀਂ ਹੈਲਥ ਸਿਸਟਮ ਸਾਡਾ ਬਹੁਤ ਬਿਹਤਰੀਨ ਹੈ ਰਜਿੰਦਰਾ ਹਸਪੀਟਲ ਇੱਕ ਪ੍ਰਾਈਮ ਹਸਪੀਟਲ ਇੰਸਟੀਟਿਊਸ਼ਨ ਹੈ ਮੈਡੀਕਲ ਕਾਲਜ ਆ ਪੰਜਾਬ ਦਾ ਇਸੇ ਹਸਪਤਾਲ ਵਿੱਚ ਆਪਾਂ ਪਹਿਲਾਂ ਵੀ ਦੇਖਿਆ ਕਿ ਲਾਈਟ ਜਾਂਦੀ ਰਹੀ ਬੱਚਿਆਂ ਦੀ ਡਿਲੀਵਰੀ ਹੁੰਦੀ ਰਹੀ ਲੋਕੀ ਨੇਰੇ ਚ ਤੁਰੇ ਫਿਰਦੇ ਨੇ ਬਹੁਤ ਸਾਰੀਆਂ ਹੋਰ ਲੇਕਿਨ ਆ ਜਿਹੜਾ ਇੱਕ ਸੀਰੀਅਸ ਇੰਜਰੀਜ਼ ਜਿਸ ਨੂੰ ਇਨਫਲिक्ट ਕੀਤੀਆਂ ਗਈਆਂ ਉਹਨੂੰ ਅੱਜ ਤੀਸਰੇ ਦਿਨ ਵਿੱਚ ਹਲੇ ਉਹਦੇ ਪੱਟੀ ਮਰਮ ਪੱਟੀ ਕੀਤੀ ਗਈ ਆ ਉਹ ਵੀ ਸ਼ਾਇਦ ਪਤਾ ਲੱਗਿਆ ਕਿ ਅਸੀਂ ਸਾਰੇ ਅੱਜ ਵਿਜ਼ਿਟ ਕਰ ਰਹੇ ਹਾਂ ਤੇ ਮਰਮ ਪੱਟੀ ਘਟੋ ਘਾ ਜਖਮ ਟੱਕ ਦਈਏ ਤੁਸੀਂ ਇਹਦੀ ਵੀਡੀਓਜ਼ ਦੇਖੀਆਂ ਬਹੁਤ ਪੂਰੀ ਤਰ੍ਹਾਂ ਨਾਲ ਇਹਦਾ ਖੂਨੋਂ ਖੂਨ ਸਾਰਾ ਸਰੀਰ ਮੈਂ ਸਮਝਦਾ ਕਿ ਇਦਾਂ ਇਸ ਤਰ੍ਹਾਂ ਦੀ ਕੁੱਟ ਮਾਰ ਨਾਲ ਬੰਦਾ ਮਰ ਵੀ ਸਕਦਾ ਸੀਗਾ ਲੇਕਿਨ ਇਹਨਾਂ ਨੇ ਹਸਪੀਟਲ ਵਿੱਚ ਮੇਲੇ ਸਾਹਿਬ ਨਾਲ ਪੁਲਿਸ ਦੀ ਹੰਗੈਲੀ ਔਰ ਹੈਲਥ ਸਿਸਟਮ ਦੋਨਾਂ ਦਾ ਐਕਸਪੋਜ਼ਰ ਹੋ ਗਿਆ ਔਰ ਮਨੀਸ਼ ਸੋਡਿਆ ਦਾ ਬਿਆਨ ਜਿਹੜਾ ਸੀਗਾ ਉਹ ਇਲੈਕਸ਼ਨ ਲੜਨ ਵਾਲਾ ਨਹੀਂ ਹੁਣ ਇਹਨਾਂ ਦਾ ਰਹਿ ਗਿਆ ਇਹ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਜਿਵੇਂ ਕਿਸੇ ਵੇਲੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਨੇ ਕੀਤਾ ਜਾਂ ਅੰਗਰੇਜ਼ਾਂ ਨੇ ਕੀਤਾ ਇਹ ਮਾਨਸਿਕਤਾ ਇਹਨਾਂ ਦੀ ਅੱਜ ਪੰਜਾਬ ਦੇ ਵਿੱਚ ਉਜਾਗਰ ਹੋਈ ਆ ਅਸੀਂ ਪੰਜਾਬ ਦੇ ਲੋਕਾਂ ਨੂੰ ਮੇਰੀ ਹੱਥ ਪੇਨ ਹੱਥ ਜੋੜ ਕੇ ਅਪੀਲ ਆਂ ਕਿ ਇਹਨਾਂ ਦਾ ਜਵਾਬ ਆਪਾਂ ਠੋਕ ਮਾ ਜਾ ਕੇ ਦੇਣਾ ਘਬਰਾਉਣਾ ਨਹੀਂ ਕਾ ਔਰ ਮੈਨੂੰ ਦੁੱਖ ਹੋਇਆ ਜਿਹੜੀਆਂ ਔਰਤਾਂ ਨੇ ਉਸ ਦਿਨ ਤਾੜੀਆਂ ਮਾਰੀਆਂ ਉੱਥੇ ਕੱਠ ਵਿੱਚ ਸ਼ਾਇਦ ਉਹਨਾਂ ਨੂੰ ਸਾਡੇ ਇਤਿਹਾਸ ਦਾ ਮਾਈ ਭਾਗੋ ਜੀ ਦਾ ਜਿਹੜਾ ਯੋਗਦਾਨ ਸੀ 40 ਮੁਕਤਿਆਂ ਨੂੰ ਜਿਹੜਾ ਉਹਨਾਂ ਨੇ ਦੁਬਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮੁਕਸਰ ਦੇ ਢਾਬ ਦੇ ਉੱਤੇ ਜੋੜਿਆ ਔਰ ਵਿਦਾਵਾ ਪਾੜਿਆ ਉਹ ਸਾਡੀ ਮਾਈ ਭਾਗੋ ਜਿਹੜੀ ਸੀਗੀ ਉਹ ਆਪ ਮੋੜੇ ਮੋਰੇ ਚੱਕ ਕੇ ਮੁਗਲਾਂ ਦੇ ਨਾਲ ਲੜਾਈ ਲੜੀ ਸਾਡੇ ਦਸਮ ਪਿਤਾ ਦੇ ਜਿਹੜਾ ਪਰਿਵਾਰ ਚੋਂ ਮਾਤਾ ਗੁਜਰ ਜਿਨ੍ਹਾਂ ਨੇ ਆਪਣੇ ਸਾਹਮਣੇ ਆਪਣੇ ਸਹਿਬਜ਼ਾਦਿਆਂ ਦਾ ਆਪਣੇ ਪੁੱਤਰਿਆਂ ਦਾ ਸ਼ਹਾਦਤ ਦੇਖੀ ਲੇਕਿਨ ਉਹਨਾਂ ਨੇ ਆਪਣਾ ਜਿਹੜਾ ਅਕੀਦਾ ਸੀ ਜਿਹੜਾ ਆਪਣਾ ਧਰਮ ਸੀਗਾ ਉਹਨੂੰ ਬਰਕਰਾਰ ਰੱਖਿਆ ਇਦਾਂ ਦੀਆਂ ਅਨੇਕਾਂ ਔਰਤਾਂ ਦਾ ਯੋਗਦਾਨ ਆ ਤੇ ਮੈਨੂੰ ਉਦੋਂ ਦੁੱਖ ਹੋਇਆ ਕਿ ਸਾਡੀਆਂ ਭੈਣਾਂ ਉੱਥੇ ਮਨੀਸ਼ ਸੋਟੀ ਦੇ ਤੁਚੀਲ ਬਿਆਨ ਨੂੰ ਇੱਕ ਪੰਜਾਬ ਦੇ ਮਾਨਸਿਕਤਾ ਦੇ ਉੱਤੇ ਹਮਲਾ ਕਰਨ ਵਾਲੇ ਬਿਆਨ ਨੂੰ ਉਹਨਾਂ ਨੇ ਤਾੜੀਆਂ ਮਾਰੀਆਂ ਬਹੁਤ ਮਾੜੀ ਕੀਤੀ ਤੇ ਉਤੋਂ ਵੀ ਮਾੜੀ ਗੱਲ ਮੁੱਖ ਮੰਤਰੀ ਜਿਹੜਾ ਮੁਸਕਰਾ ਰਿਹਾ ਸੀਗਾ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਉੱਥੇ ਚੁੱਕ ਕਰਕੇ ਬੈਠਾ ਰਿਹਾ ਇਹ ਦੱਸਦਾ ਵਾ ਕਿ ਆਮ ਆਦਮੀ ਪਾਰਟੀ ਹੁਣ ਬਦਮਾਸ਼ੀ ਗੁੰਡਾਗਰਦੀ ਤੇ ਉਤਰੀ ਹੈ ਪਰ ਮੈਂ ਨਾਲ ਯਕੀਨ ਦਿਵਾਉਣਾ ਚਾਹੁੰਦਾ ਸ਼ਾਇਦ ਸੋਟੀਏ ਨੇ ਨਾ ਇਤਿਹਾਸ ਪੜਿਆ ਪੰਜਾਬ ਦਾ ਨਾ ਉਹਨੂੰ ਸਾਡੇ ਸ਼ਹੀਦਾਂ ਦਾ ਤੇ ਇਸ ਧਰਤੀ ਤੇ ਜਿਹੜਾ ਖੂਨ ਡੁੱਲਿਆ ਉਹਦੇ ਬਾਰੇ ਕੋਈ ਇਲਮ ਆ ਨਾ ਕੇਚਰੀ ਮਾਰਨ ਨੂੰ ਕੋਈ ਇਲਮ ਆ ਮੈਂ ਸਮਝਦਾ ਕਿ ਅਗਰ ਇੰਦਾ ਦੀ ਕੋਈ ਗੁੰਡਾਗਰਦੀ ਕਰਨਗੇ ਤੇ ਲੋਕੀ ਮੂੰਹ ਤੋੜ ਜਵਾਬ ਦੇਣ ਵਾਸਤੇ ਪੰਜਾਬ ਵਿੱਚ ਖੜਨੇ ਹੁਣ ਇਹਨਾਂ ਨੂੰ ਇਹ ਪਤਾ ਲੱਗ ਚੁੱਕਾ ਕਿ ਸਾਡਾ ਕੰਮ ਪੰਜਾਬ ਚੋਂ ਖਤਮ ਹੋ ਚੁੱਕਾ ਵਾ ਅਸੀਂ ਪੰਜਾਬ ਦੇ ਵਿੱਚ ਮੁੜ ਕੇ ਸੱਤਾ ਚ ਕੰਨੀ ਨਹੀਂ ਆਵਾਂਗੇ ਜਿਵੇਂ ਦਿੱਲੀ ਚ ਲੋਕਾਂ ਨੇ ਕੱਢਤਾ ਉਹ ਲਤਾੜੇ ਹੋਏ ਲੀਡਰ ਸਾਡੇ ਪੰਜਾਬ ਦੇ ਉੱਤੇ ਰਾਜ ਕਰਨਾ ਚਾਹੁੰਦੇ ਨੇ ਲੈਂਡ ਪੂਲਿੰਗ ਐਕਸ਼ਨ ਜਿਹੜਾ ਐਕਟ ਸੀਗਾ ਉਹਦੇ ਤੇ ਵਾਪਸੀ ਯੂਟਰਨ ਇਹ ਪਹਿਲੀ ਜਿੱਤ ਹੈ ਔਰ ਇਸ ਤੋਂ ਬਾਅਦ ਜਦ ਜਦ ਕੋਈ ਇਦਾਂ ਦੀ ਜ਼ਿਆਤੀ ਹੋਵੇਗੀ ਨਾ ਸਿਰਫ ਸਾਡੀ ਪਾਰਟੀ ਕਾਂਗਰਸ ਬਲਕਿ ਪੰਜਾਬ ਦੇ ਲੋਕਾਂ ਨੂੰ ਮੇ ਅਪੀਲ ਕਰੂੰਗਾ ਕਿ ਸਾਹਮਣੇ ਖੜਕੇ ਇਹਨਾਂ ਦਾ ਆਪਾਂ ਆਪਾਂ ਇਹ ਮੁਕਾਬਲਾ ਕਰਨਾ ਇਹ ਲੱਖ ਬਦਲਾਖੂਰੀਆਂ ਕਰ ਲੈਣ ਇਹ ਲੱਖ ਪਰਚੇ ਦਰਜ ਕਰ ਲੈਣ ਲੇਕਿਨ ਪੰਜਾਬ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ ਅੰਤ ਵਿੱਚ ਮੇਰੀ ਮੰਗ ਆ ਪੁਲਿਸ ਅਗਰ ਕੋਈ ਪੁਲਿਸ ਹੈ ਪੰਜਾਬ 'ਚ ਅਗਰ ਕੋਈ ਡੀਜੀਪੀ ਨਾਮ ਦੀ ਚੀਜ਼ ਹੈ ਪੰਜਾਬ 'ਚ ਐਸਐਸਪੀ ਪਟਿਆਲਾ ਨਾਮ ਦੀ ਕੋਈ ਚੀਜ਼ ਹੈ ਤਾਂ ਦਲਵਾਰ ਸਿੰਘ ਵੱਲੋਂ ਲਿਖਾਈ ਗਈ ਸਟੇਟਮੈਂਟ ਦੇ ਆਧਾਰ ਤੇ ਬਾਈ ਨੇਮ ਐਮਐਲਏ ਬਲਜਿੰਦਰ ਕੌਰ ਦੇ ਉੱਤੇ ਉਹਦੇ ਪਿਓ ਦੇ ਉੱਤੇ ਉਹਦੇ ਭਾਈ ਦੇ ਉੱਤੇ ਕੌਰ ਸਿੰਘ ਨਗਰ ਕਾਉਂਸਲ ਦੇ ਸਾਬਕਾ ਪ੍ਰਧਾਨ ਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਅਗਰੇ ਕਹਿੰਦੇ ਨੇ ਕਿ ਅਸੀਂ ਇਹਦੇ ਜਾਂਚ ਕਰਾਂਗੇ that is a matter of subsequent investigation ਐਫ ਆਈ ਆਰ ਜਸਟ ਮੀਨਸ ਫਰਸਟ ਇਨਫੋਰਮੇਸ਼ਨ ਰਿਪੋਰਟ ਫਰਸਟ ਇਨਫੋਰਮੇਸ਼ਨ ਕੌਣ ਦੇ ਰਿਹਾ ਦਲਵਾਰ ਸਿੰਘ ਇੰਜਰਡ ਅਸੌਲਟਡ ਆਦਮੀ ਦੇ ਰਿਹਾ ਜੇ ਉਹਦੇ ਤੇ ਪਰਚਾ ਦਰਜ ਨਹੀਂ ਕਰਨਗੇ ਤੇ ਅਗਲਾ ਰਾਹ ਸਾਡੇ ਕੋਲ ਖੁੱਲਾ ਅਸੀਂ ਹਾਈ ਕੋਰਟ ਵੀ ਜਾਵਾਂਗੇ ਪੂਰੀ ਡਟ ਕੇ ਉਹਦੀ ਮਦਦ ਕਰਾਂਗੇ